ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਬਬਲੀ ਚੁਲਬੁਲੀ ਐਕਟਰੈਸ Simi Chahal ਦੇ ਬਾਰੇ, ਜੋ ਕਿ ਆਪਣੀ ਪਿਆਰੀਆਂ ਅਦਾਵਾਂ ਦੇ ਨਾਲ ਹਰ ਕਿਸੇ ਦਾ ਮਨ ਮੋਹੰਦੀ ਹੈ। Simi Chahal ਦੀ ਗੱਲ ਕਰੀਏ ਤੇ ਉਹਨਾਂ ਦਾ ਅਸਲੀ ਨਾਮ ਸਿਮਰਪ੍ਰੀਤ ਕੌਰ ਚਹਿਲ ਹੈ, ਜਿਨ੍ਹਾਂ ਦਾ ਜਨਮ ਅੰਬਾਲਾ ਦੇ ਵਿੱਚ ਹੋਇਆ ਸੀਗਾ ਨੌ ਮਈ ਨੂੰ। Simi Chahal ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬੀ Song ਗੁਜ਼ਾਰਾ ਦੇ ਨਾਲ ਗੁਰਪ੍ਰੀਤ ਚੱਠਾ ਦੇ ਆਪੋਜ਼ਿਟ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ। ਇਹ ਇੱਕ ਮਿਊਜ਼ਿਕ ਵੀਡੀਓ ਸੀ ਜਿਸ ਨੂੰ ਹੁਣ ਤੱਕ ਚੁਤਾਲੀ ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਇਸ ਤੋਂ ਇਲਾਵਾ Simi Chahal ਦੇ ਵੱਲੋਂ ਜੇਕਰ Punjabi Film Industry ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਦੇ ਵੱਲੋਂ ਫਿਲਮ ਬੰਬੂ ਘਾਟ ਦੇ ਨਾਲ Punjabi Cinema ਦੇ ਵਿੱਚ ਡੈਬਿਊ ਕੀਤਾ ਗਿਆ ਸੀ। ਇਹ ਫਿਲਮ ਜੋ ਸੀਗੀ ਪੰਕਜ ਬਤਰਾ ਦੇ ਵੱਲੋਂ ਡਾਇਰੈਕਟ ਕੀਤੀ ਗਈ ਸੀ। ਇਸ ਦੇ ਵਿੱਚ ਉਹਨਾਂ ਦੇ ਨਾਲ ਐਮੀ ਵਿਰਕ ਨਜ਼ਰ ਆਏ ਸੀਗੇ ਤੇ ਇਹ ਫਿਲਮ ਜੋ ਸੀਗੀ ਕਾਫੀ ਸਕਸੈਸਫੁਲ ਰਹੀ ਸੀਗੀ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਫਿਲਮ ਰੱਬ ਦਾ ਰੇਡੀਓ ਦੇ ਵਿੱਚ ਨਜ਼ਰ ਆਏ ਸੀ, ਜਿੱਥੇ ਉਹਨਾਂ ਦੇ ਵੱਲੋਂ ਗੁੱਡੀ ਦਾ ਕਿਰਦਾਰ ਕੀਤਾ ਗਿਆ ਸੀਗਾ। ਗੋਲਕ, ਬੁਗਨੀ, ਬੰਕ ਤੇ ਬਟੂਆ ਦੇ ਵਿੱਚ ਮਿਸਰੀ ਦੇ ਕਿਰਦਾਰ ਦੇ ਨਾਲ ਨਜ਼ਰ ਆਏ ਸੀਗੇ। ਤੇ ਇਸ ਤਰੀਕੇ ਦੇ ਨਾਲ ਜੋ ਸੀਗਾ Simi Chahal ਦੇ ਵੱਲੋਂ ਇੱਕ ਤੋਂ ਬਾਅਦ ਇੱਕ ਬਿਹਤਰੀਨ ਫਿਲਮਾਂ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ ਗਈਆਂ ਤੇ ਜਿਸ ਦੇ ਵਿੱਚ ਚੱਲ ਮੇਰਾ ਪੁੱਤ, ਚੱਲ ਮੇਰਾ ਪੁੱਤ ਦੋ, ਚੱਲ ਮੇਰਾ ਪੁੱਤ ਤਿੰਨ ਸ਼ਾਮਿਲ ਹੈ, ਜਿਸ ਦੇ ਵਿੱਚ ਉਹ ਸੈਵੀ ਦੇ ਕਿਰਦਾਰ 'ਚ ਨਜ਼ਰ ਆਏ ਸੀਗੇ। ਤਾਂ ਇਸ ਫਿਲਮ ਦੀ ਫਰੈਂਚਾਈਜ਼ੀ ਨੂੰ ਵੀ ਲੋਕਾਂ ਦੇ ਵੱਲੋਂ ਖਾਸਾ ਪਿਆਰ ਦਿੱਤਾ ਗਿਆ। Simi Chahal ਦੀ ਅਮਰਿੰਦਰ ਗਿੱਲ ਦੇ ਆਪੋਜ਼ਿਟ ਜੋੜੀ ਨੂੰ ਕਾਫੀ ਪਸੰਦ ਕੀਤਾ ਗਿਆ। ਜੇਕਰ ਉੱਥੇ Simi Chahal ਦੇ ਬਚਪਨ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾਂਦਾ ਹੈ ਕਿ ਜਿਵੇਂ Simi Chahal ਹੁਣ ਸਾਨੂੰ ਖੂਬਸੂਰਤ ਨਜ਼ਰ ਆਉਂਦੀ ਹੈ, ਬਬਲੀ ਨਜ਼ਰ ਆਉਂਦੀ ਹੈ, ਤੇ ਬਚਪਨ 'ਚ ਉਹਦੇ ਹੀ ਆਪੋਜ਼ਿਟ ਸੀ, ਕਿਉਂਕਿ Simi Chahal ਬਚਪਨ ਦੇ ਵਿੱਚ ਟੌਮ ਬॉय ਲੁੱਕ ਦੇ ਵਿੱਚ ਨਜ਼ਰ ਆਉਂਦੀ ਸੀ। ਹਾਲਾਂਕਿ ਸ਼ਰਾਰਤੀ ਕਿਹਾ ਜਾਂਦਾ ਹੈ ਕਿ Simi Chahal ਉਸੇ ਤਰੀਕੇ ਦੇ ਨਾਲ ਸ਼ਰਾਰਤੀ ਸੀਗੀ, ਪਰ ਟੌਮ ਬॉय ਦੀ ਲੁੱਕ ਦੇ ਵਿੱਚ ਬਚਪਨ ਦੀਆਂ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਅਕਸਰ ਦੇਖਣ ਨੂੰ ਮਿਲਦੀਆਂ, ਜਿੱਥੇ Simi Chahal ਦੇ ਕਿਹਾ ਜਾਂਦਾ ਹੈ ਕਿ ਉਹ ਕਾਫੀ ਜ਼ਿਆਦਾ ਸ਼ਰਾਰਤੀ ਵੀ ਸੀਗੀ। ਤੇ ਉੱਥੇ ਦੱਸ ਦਈਏ ਕਿ Simi Chahal ਦੇ ਵੱਲੋਂ ਆਪਣੇ ਕਰੀਅਰ ਦੀ ਸ਼ੁਰੂਆਤ, ਮਾਡਲਿੰਗ ਦੀ ਸ਼ੁਰੂਆਤ ਕਾਲਜ ਦੇ ਦਿਨਾਂ ਤੋਂ ਹੀ ਸ਼ੁਰੂ ਕਰ ਦਿੱਤੀ ਗਈ ਸੀਗੀ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਬੰਬੂ ਘਾਟ ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਗਿਆ ਸੀਗਾ। Simi Chahal ਦੀ ਅਗਰ ਪਰਸਨਲ ਲਾਈਫ ਦੀ ਗੱਲ ਕੀਤੀ ਜਾਵੇ ਤਾਂ ਉਹ ਆਪਣੀ ਮਾਂ ਹਰਪ੍ਰੀਤ ਕੌਰ ਨੂੰ ਕਾਫੀ ਜ਼ਿਆਦਾ ਪਿਆਰ ਕਰਦੇ ਨੇ। Simi Chahal ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਗਿਆ ਸੀਗਾ ਕਿ ਉਹ ਆਪਣੀ ਮਾਂ ਹਰਪ੍ਰੀਤ ਕੌਰ ਦੇ ਕਾਫੀ ਕਰੀਬ ਨੇ, ਕਿਉਂਕਿ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਜੀਵਨ ਦੇ ਵਿੱਚ ਹਮੇਸ਼ਾ ਉਹਨਾਂ ਦਾ ਸਾਥ ਦਿੱਤਾ ਹੈ। ਜਿਹੜੇ ਵੀ ਉਹਨਾਂ ਨੇ ਸੁਪਨੇ ਵੇਖੇ ਸੀਗੇ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਉਹਨਾਂ ਦੀ ਮੰਮੀ ਦਾ ਕਾਫੀ ਜ਼ਿਆਦਾ ਯੋਗਦਾਨ ਹੈ। ਔਰ ਉਹਨਾਂ ਨੇ ਕਿਹਾ ਸੀਗਾ ਕਿ ਉਹ ਆਪਣੀ ਮੰਮੀ ਨੂੰ ਹਮੇਸ਼ਾ ਆਪਣੀ ਗਰਲਫ੍ਰੈਂਡ ਦੇ ਤੌਰ ਤੇ ਮੰਨਦੀ ਹੈ ਤੇ ਉਹ ਹਮੇਸ਼ਾ ਫੁੱਲ, ਚਾਕਲੇਟ ਤੇ ਤੋਹਫੇ ਦੇ ਕੇ ਆਪਣੀ ਮੰਮੀ ਦੇ ਨਾਲ ਪਿਆਰ ਲੜਾਉਂਦੇ ਨੇ। ਤਾਂ Simi Chahal ਦੀ ਜੇਕਰ ਗੱਲ ਕੀਤੀ ਜਾਵੇ ਤੇ ਉਹ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ। ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਫੋਟੋਜ਼, ਵੀਡੀਓਜ਼ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤੀਆਂ ਜਾਂਦੀਆਂ ਨੇ ਅਤੇ ਇਹਨਾਂ ਅ, ਫ- ਤਸਵੀਰਾਂ ਨੂੰ ਫੈਨਸ ਦੇ ਵੱਲੋਂ ਵੀ ਕਾਫੀ ਪਸੰਦ ਕੀਤਾ ਜਾਂਦਾ ਹੈ। ਸੋਸ਼ਲ ਮੀਡੀਆ ਉੱਤੇ ਉਹਨਾਂ ਦੀ ਤਿੰਨ ਪੁਆਇੰਟ ਇੱਕ ਮਿਲੀਅਨ ਜੋ ਆ ਫੋਲੋਇੰਗ ਹੈ, ਜਿਸ ਦੇ ਵਿੱਚ ਉਹ ਆਪਣੇ ਅਪਕਮਿੰਗ ਪ੍ਰੋਜੈਕਟਸ ਦੇ ਨਾਲ ਨਾਲ ਆਪਣੀ ਪਰਸਨਲ ਜ਼ਿੰਦਗੀ ਨਾਲ ਜੁੜੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਨੇ। ਅ, ਤੇ ਇਸ ਨਾਲ ਹੀ ਦੱਸ ਦਈਏ ਕਿ Simi Chahal ਹੁਣ ਆਪਣੀ ਅਪਕਮਿੰਗ ਫਿਲਮ ਚੱਲ ਮੇਰਾ ਪੁੱਤ ਚਾਰ ਦੀ ਸ਼ੂਟਿੰਗ ਕਰ ਰਹੇ ਨੇ, ਜੋ ਕਿ ਇੱਕ ਅਗਸਤ ਨੂੰ ਰਿਲੀਜ਼ ਹੋਣ ਵਾਲੀ ਹੈ, ਤੇ ਇਸ ਦੀ ਸ਼ੂਟਿੰਗ ਦੀ ਤਸਵੀਰਾਂ ਵੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਗਈਆਂ ਸੀ। ਤੇ ਤੁਹਾਨੂੰ Simi Chahal ਕਿਵੇਂ ਦੀ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।